ਅੱਜ ਦੀ ਅਹਿਮ ਖਬਰ ਵੱਲ ਆਪਾਂ ਵਧਦੇ ਹਾਂ। ਅੰਮ੍ਰਿਤਪਾਲ ਸਿੰਘ ਇੱਕ ਚਰਚਾ ਦੇ ਵਿੱਚ ਚਿਹਰਾ ਰਿਹਾ ਪਿਛਲੇ ਟਾਈਮ ਤੋਂ, Khadoor Sahib ਤੋਂ ਨਵੇਂ ਐਮਪੀ ਵੀ ਬਣੇ ਨੇ ਉਹ।
ਜੀ ਜੀ
ਉਹਨਾਂ ਤੇ ਅਤੇ ਉਹਨਾਂ ਦੇ ਸਾਥੀਆਂ ਤੇ ਲੱਗੇ ਹੋਏ NSA ਨੂੰ ਵਧਾਉਣ ਦੀ ਖਬਰ ਹੈ।
ਜੀ।
ਇਹ ਖਬਰ ਦੀ ਤੁਸੀਂ ਕੀ ਕਹਿੰਦੇ ਹੋ ਵੀ ਇਹ ਵਧਾਇਆ ਗਿਆ ਹੈ, ਵੱਧ ਗਿਆ ਜਾਂ ਇਹਦਾ ਅੱਗੇ ਕੀ ਹੋ ਸਕਦਾ ਹੈ?
ਨਹੀਂ, ਵਧਾਇਆ ਹੀ ਗਿਆ।
ਜੀ।
NSA ਹਮੇਸ਼ਾ ਐਕਸਟੈਂਡ ਹੁੰਦਾ ਹੈ।
ਓਕੇ।
ਦੇਖੋ, ਬੇਸਿਕ ਫਰਕ ਹੁੰਦੇ ਨੇ ਕਾਨੂੰਨਾਂ 'ਚ। ਤੁਸੀਂ 107 51 ਸੁਣੀ ਹੈ? 751 ਜਿਹਨੂੰ ਪਿੰਡਾਂ 'ਚ ਕਹਿ ਦਿੰਦੇ ਆ।
ਜੀ ਜੀ ਬਿਲਕੁਲ ਜੀ।
751 ਕੀ ਆ? 751 'ਚ ਕਿਹੜਾ ਕੋਈ ਫਾਈਲ ਲਾ ਦਿੰਦੇ ਕਿਸੇ ਨੂੰ?
ਹੂੰ।
ਪਰ 751 'ਚ ਕੀ ਆ ਕਿ ਕਈ ਵਾਰ ਤੁਸੀਂ ਆ ਦੇਖਿਆ ਹੋਣਾ ਆ, ਕੁਲਬੀਰ ਜੀਰਾ ਨੂੰ ਸ਼ਾਇਦ 107 51 'ਚ ਇਹਨਾਂ ਨੇ ਬੰਦ ਕਰਤਾ ਸੀਗਾ ਤੇ ਕਈ ਦਿਨ ਰੋਪੜ ਜੇਲ੍ਹ ਦੇ ਵਿੱਚ ਕੁਲਬੀਰ ਸਿੰਘ ਜੀਰਾ ਰਹੇ ਸਨ।
ਅੱਛਾ ਜੀ। ਅੱਛਾ।
107 51 ਚ ਕਿਸੇ ਨੂੰ ਤੁਸੀਂ ਸੁਣਿਆ ਕਿ ਬਈ ਸਾਲ ਦੀ ਕੈਦ ਹੋ ਗਈ ਜਾਂ 2 ਸਾਲ ਦੀ ਕੈਦ ਹੋ ਗਈ?
ਹੂੰ।
ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਾਂ ਤਾਂ ਦੋ ਬੰਦਿਆਂ ਦਾ ਜੇ ਝਗੜਾ ਹੋਊਗਾ ਤਦ ਉਹ ਜ਼ਮਾਨਤਾਂ ਕਰ ਦਿੰਦੇ ਨੇ ਬਈ ਝਗੜੇ ਦੀ ਰੋਕਥਾਮ ਵਾਸਤੇ।
ਜੀ।
ਦੂਸਰੀ ਚੀਜ਼ ਇਹ ਆ ਕਿ ਜੇ ਮੰਨ ਲਓ ਕਿਸੇ ਨੂੰ ਇਹ ਲੱਗਦਾ ਆ, ਮਤਲਬ ਕਿ ਕੋਈ ਪੁਲਿਸ ਅਫਸਰ ਹੈ ਜਾਂ ਜੋ ਵੀ ਹੈ, ਥਾਣੇ ਦਾ ਇੰਚਾਰਜ ਹੈ ਜਾਂ ਕੋਈ ਵੀ ਜਿਹਦੇ ਕੋਲ ਅਥਾਰਟੀ ਹੈ, ਉਸ ਨੂੰ ਜੇ ਇਹ ਲੱਗਦਾ ਹੈ ਕਿ ਫਲਾਣਾ ਬੰਦਾ ਕਾਨੂੰਨ ਵਾਸਤੇ ਖਤਰਾ ਹੈ, ਇਹ ਕਾਨੂੰਨ ਤੋੜ ਸਕਦਾ ਹੈ, ਤਾਂ ਉਹਨੂੰ ਅੰਗਰੇਜ਼ੀ 'ਚ ਕੀ ਬੋਲਾਂਗੇ?
ਜੀ ਜੀ।
ਪ੍ਰੀਵੈਂਸ਼ਨ ਸ਼ਾਇਦ, ਜੋ ਆਪਾਂ ਪ੍ਰੀਵੈਂਟ ਕਰਨ ਵਾਸਤੇ ਕਹਿੰਦੇ ਆ, ਬਚਾਉਣ ਵਾਸਤੇ, ਅਗਾਊ ਬਚਾਉਣ ਵਾਸਤੇ, ਬਚਾਅ ਵਾਸਤੇ।
ਜੀ। ਜੀ, ਬਚਾਉਣ ਵਾਸਤੇ। ਹੂੰ। ਜੀ।
ਤਾਂ ਉਹ ਇਸ ਤਰ੍ਹਾਂ ਦਾ ਹੀ ਇੱਕ NSA ਕਾਨੂੰਨ ਆ।
ਅੱਛਾ।
ਹੁਣ ਜਿਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਵਾਂਗੂ ਇੱਕ ਹੋਰ ਜਿੱਤੇ ਹੋਏ ਐਮਪੀ ਆ ਰਸ਼ੀਦ, ਇੰਜੀਨੀਅਰ ਰਸ਼ੀਦ। ਇੰਜੀਨੀਅਰ ਰਸ਼ੀਦ ਜਿਹੜੇ ਆ ਉਹ UAPA ਦੇ ਤਹਿਤ ਬੰਦ ਆ। ਦੋਨਾਂ 'ਚ ਫਰਕ ਆ ਗਿਆ ਨਾ।
ਅੱਛਾ।
UAPA ਇੱਕ ਬਹੁਤ ਸਖਤ ਦੰਡਾਤਮਕ, ਦੰਡਾਤਮਕ ਮਤਲਬ ਕਿ ਜਿਹਦੇ 'ਚ ਕਠੋਰ ਸਜ਼ਾ ਹੋ ਸਕਦੀ ਹੈ, ਦੰਡਾਤਮਕ ਕੇਸ ਆ ਉਹ, ਯਾਨੀ ਕਾਨੂੰਨ ਜਿਹੜਾ ਦੰਡਾਤਮਕ ਹੈ ਜਿਹਦੇ 'ਚ ਬਹੁਤ ਸਜ਼ਾ।
ਅੱਛਾ। ਹੂੰ।
ਤਾਂ ਇਹ ਕੀ ਹੋ ਗਿਆ? ਇਹ ਹੋ ਗਿਆ National Security Act, ਜਿਹੜਾ ਕਿ ਰੋਕਥਾਮ ਵਾਸਤੇ ਹੈ ਕਿ ਇਹ ਬੰਦੇ ਸਿਕਿਉਰਿਟੀ ਲਈ ਥ੍ਰੈਟ ਹੈ, ਤਾਂ ਇਹਨਾਂ ਨੂੰ ਇੱਕ ਸਮੇਂ ਵਾਸਤੇ ਅੰਦਰ ਸੁੱਟ ਦਿਓ।
ਜੀ।
ਉਹ ਸਮਾਂ ਜਿਹੜਾ ਉਹ ਤੈਅ ਕਰਨਾ ਹੈ ਹੁਣ ਸਰਕਾਰ ਨੇ।
ਅੱਛਾ।
ਜਿਹੜਾ ਇਹਦਾ ਪ੍ਰੋਸੀਜਰ ਆ, ਅੱਗੇ ਵੀ ਅਸੀਂ ਦੱਸਿਆ ਹੋਇਆ NSA ਬਾਬਤ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਵਾਸਤੇ ਅਸੀਂ ਬਹੁਤ ਵਾਰੀ ਇਹ ਗੱਲ ਕਰ ਚੁੱਕੇ ਹਾਂ ਕਿ ਇੱਕ ਪ੍ਰੋਸੀਜਰ ਆ, ਪ੍ਰੋਸੀਜਰ ਦੇ ਥਰੂ ਹੀ ਅੰਮ੍ਰਿਤਪਾਲ ਸਿੰਘ ਨੇ ਰਿਹਾ ਹੋਣਾ, ਪ੍ਰੋਸੀਜਰ ਦੇ ਥਰੂ ਹੀ NSA ਟੁੱਟਣਾ ਤੇ ਪ੍ਰੋਸੀਜਰ ਦੇ ਥਰੂ ਹੀ NSA ਨੇ ਐਕਸਟੈਂਡ ਹੋਣਾ।
ਜੀ। ਹੂੰ। ਜੀ।
ਜਿਵੇਂ ਅਜਨਾਲਾ ਥਾਣੇ ਦੀ FIR ਹੈ, SHO ਤੋਂ ਕਹਾਣੀ ਸ਼ੁਰੂ ਹੋਈ, SSP ਜੋ Amritsar ਦਿਹਾਤੀ ਉਹਦੇ ਤੋਂ ਹੁੰਦੀ ਹੋਈ DM ਜਿਹਨੂੰ ਆਪਾਂ DC ਕਹਿ ਦਿੰਦੇ ਹਾਂ, ਤਾਂ ਉਹ ਤੋਂ ਬਾਅਦ ਜਾਂਦੀ ਹੈ ਜੋ Advisory Board ਹੁੰਦਾ ਉਹਦੇ ਕੋਲ, ਤੇ ਆਖਰੀ ਜਿਹੜਾ ਹੁੰਦਾ ਉਹਨਾਂ ਦਾ ਫੈਸਲਾ ਹੁੰਦਾ।
ਅੱਛਾ। ਜੀ।
ਇਹ 3 ਕੁ ਮਹੀਨੇ ਵਧਾ ਸਕਦੇ ਆ, ਉਹ ਆਪਦੇ ਕੋਲੋਂ ਸਾਲ ਤੱਕ ਕਰ ਸਕਦੇ ਆ। ਸੋ ਇਸ ਤਰ੍ਹਾਂ ਇਹ ਜਿਹੜਾ ਪ੍ਰੋਸੀਜਰ ਚੱਲਦਾ ਹੈ।
ਅੱਛਾ।
ਤਾਂ ਹੁਣ ਇਹ ਖਬਰਾਂ ਅੱਜ ਸਵੇਰ ਤੋਂ ਆ ਗਈਆਂ ਸਨ ਕਿ ਜਿੱਦਾਂ ਇਹਨਾਂ ਦੇ ਸਾਥੀ ਆ, ਕਿ ਪਹਿਲਾਂ ਤੇ ਇਹ ਖਬਰ ਆਈ ਨਾ ਕਿ ਉਹਨਾਂ ਦਾ NSA ਜਿਹੜਾ ਵਧਾਇਆ ਗਿਆ, ਤਾਂ ਮੈਨੂੰ ਇਉਂ ਲੱਗਿਆ ਸ਼ੁਰੂਆਤ ਦੇ ਵਿੱਚ ਕਿ ਫਿਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਸ਼ਾਇਦ ਪੱਧਰੀ ਕੀਤੀ ਜਾ ਰਹੀ ਆ, ਕਿਉਂਕਿ ਜੇ ਮੰਨ ਲਓ ਇੱਕੋ FIR ਦੇ ਵਿੱਚ ਜਿੰਨੇ ਵੀ ਸਹਿਦੋਸ਼ੀ ਆ, ਜੇ ਉਹਨਾਂ ਤੇ NSA ਲੱਗਾ ਜਿਹੜਾ ਐਕਸਟੈਂਡ ਨਹੀਂ ਕੀਤਾ ਜਾਂਦਾ, ਉਹਨੂੰ ਐਕਸਟੈਂਸ਼ਨ ਨਹੀਂ ਮਿਲਦੀ, ਤਾਂ ਫਿਰ ਜ਼ਾਹਰਾ ਜਿਹੀ ਗੱਲ ਹੈ ਕਿ ਇੱਕ ਬੰਦਾ ਜਿਹੜਾ ਰਹਿ ਗਿਆ ਉਹ ਤਾਂ ਆਪਣੇ ਆਪ ਹੀ ਬਾਹਰ ਆਉਣ ਵਾਸਤੇ ਤਿਆਰ ਹੋ ਗਿਆ।
ਜੀ। ਅੱਛਾ। ਜੀ ਹਾਂ, ਬਿਲਕੁਲ। ਇੱਕ ਕਮੈਂਟ ਲੈ ਲਈਏ ਮਿੰਟੂ ਜੀ। ਕੁਲਮੀਤ ਗਿੱਲ ਜੀ ਕਹਿ ਰਹੇ ਕਿ ਅੰਮ੍ਰਿਤਪਾਲ ਸਿੰਘ ਸਰਕਾਰ ਦੀ ਮਰਜ਼ੀ ਨਾਲ ਹੀ ਬਾਹਰ ਆ ਸਕਦਾ ਹੈ, ਅਦਾਲਤਾਂ ਕੁਝ ਨਹੀਂ ਕਰ ਸਕਦੀਆਂ।
ਜੀ ਨਹੀਂ, ਮੈਂ ਸਰ ਉਹੀ ਦੱਸ ਰਿਹਾ, ਮੈਂ ਉਹੀ ਦੱਸ ਰਿਹਾ, ਸਮਝਾ ਰਿਹਾ ਮੈਂ ਉਸੇ ਚੀਜ਼ ਨੂੰ ਕਿ ਵੇਖੋ ਹੁਣ ਗੱਲ ਇਹ ਆ ਕਿ ਸਰਕਾਰ ਨੇ ਤਾਂ ਜੋ ਕਰਨਾ ਸੋ ਕਰ ਦਿੱਤਾ, ਉਹਨਾਂ ਨੇ ਤਾਂ ਵਧਾ ਦਿੱਤਾ NSA।
ਕਰ ਜੀ। ਹੂੰ
ਜਦੋਂ ਵਧ ਗਿਆ NSA ਤਾਂ ਹੁਣ ਹੁੰਦਾ ਕੀ ਹੈ ਕਿ ਜਿਹੜੇ ਆਪਸ਼ਨ ਨੇ ਸਰਕਾਰ ਦੇ ਕੋਲ ਉਹ ਬਥੇਰੇ ਹੁੰਦੇ ਆ ਅਗਾਂਹ ਜਾ ਕੇ।
ਹੂੰ
ਤਾਂ ਮਤਲਬ ਇਹ ਆ ਕਿ ਅੰਮ੍ਰਿਤਪਾਲ ਸਿੰਘ ਦਾ ਇਸ ਵੇਲੇ ਜਿਹੜਾ NSA ਆ ਉਹ ਵੱਧ ਗਿਆ, ਕਿਉਂਕਿ ਪਹਿਲਾਂ ਇਹ ਖਬਰ ਸੀ ਕਿ NSA ਜਿਹੜਾ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਵਧਾਇਆ ਗਿਆ।
ਅੱਛਾ।
ਤਾਂ ਮਤਲਬ ਕਿ ਕਨਫਰਮ ਇਸ ਗੱਲ ਦਾ ਹੋਣਾ ਬਾਕੀ ਸੀ। ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਅਪ੍ਰੈਲ 2025 ਤੱਕ ਜਿਹੜਾ NSA ਲੱਗਾ ਉਹ ਵਧਾ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਇਸ ਸਾਲ ਰਿਹਾਈ ਦੀ ਗੁੰਜਾਇਸ਼ ਜਿਹੜੀ ਆ ਨਹੀਂ ਬਚਦੀ।
ਹੂੰ ਅੱਛਾ।
ਹੁਣ ਇੱਕੋ ਇੱਕ ਆ ਕਿ ਜਾਂ ਤਾਂ ਕਾਨੂੰਨੀ ਚਾਰਾਜੋਈ ਆ ਕਿ ਕਾਨੂੰਨੀ ਚਾਰਾਜੋਈ ਕਰੋ, ਜ਼ੋਰ ਅਜਮਾਇਸ਼ ਕਰੋ ਕਿ ਕਿਸੇ ਤਰੀਕੇ ਨਾਲ ਜਿਹੜੀ ਪਰਮਾਨੈਂਟ ਰਿਹਾਈ ਹੋ ਜਾਵੇ, ਜਾਂ ਸੈਕਸ਼ਨ 15 ਦਾ ਹਵਾਲਾ ਦੇ ਕੇ ਅਸੀਂ ਇੱਕ ਦਿਨ ਉਹਦੀ ਵਿਆਖਿਆ ਜਿਹੜੀ ਹੈ ਕਾਨੂੰਨ ਦੇ ਮੁਤਾਬਕ ਉਹਦਾ ਦੱਸਿਆ ਸੀਗਾ ਡਿਸਕ੍ਰਾਈਬ ਕਰਕੇ ਕਿ ਕਿਸ ਤਰੀਕੇ ਨਾਲ ਇੱਕ ਆਰਜ਼ੀ ਰਿਹਾਈ ਜਿਹੜੀ ਹੈ, ਜਿਵੇਂ ਕੁਲਵੰਤ ਸਿੰਘ ਰਾਓਕੇ ਨੂੰ ਦਿੱਤੀ ਗਈ ਸੀਗੀ ਕੁਝ ਦਿਨ ਵਾਸਤੇ, ਕਿ ਉਹ ਆਰਜ਼ੀ ਰਿਹਾਈ ਦੇ ਸਕਦੀ ਹੈ ਕੇਂਦਰ ਸਰਕਾਰ ਸਹੁੰ ਵਗੈਰਾ ਚੁੱਕਣ ਵਾਸਤੇ।
ਹੂੰ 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 ਅੱਛਾ। ਹੂੰ
ਇਹ ਵੀ ਹੈ ਨਾ ਕਿ ਕੁਝ ਸਮੇਂ ਦੇ ਅੰਦਰ ਅੰਦਰ, ਸ਼ਾਇਦ 6 ਮਹੀਨੇ ਹੁੰਦੇ ਆ, ਉਹਦੇ ਅੰਦਰ ਅੰਦਰ ਇੱਕ ਚੁਣੇ ਹੋਏ MP ਨੂੰ ਸਹੁੰ ਚੁੱਕਣੀ ਲਾਜ਼ਮ ਹੁੰਦੀ ਆ, ਅਦਰਵਾਈਜ਼ ਉਹਦੀ ਮੈਂਬਰਸ਼ਿਪ ਜਿਹੜੀ ਉਹ ਚਲੇ ਜਾਏਗੀ।
ਜੀ। ਅੱਛਾ।
ਤੇ ਜੇ ਹੁਣ ਮੰਨ ਲਓ 23-24 ਦਾ ਜਿਹੜਾ ਸਹੁੰ ਚੁੱਕ ਸਮਾਗਮ ਰੱਖਿਆ, ਜੇ ਉਹਦੇ ਵਿੱਚ ਇਹ ਅੰਮ੍ਰਿਤਪਾਲ ਸਿੰਘ ਜਾਂ ਰਸ਼ੀਦ ਨਹੀਂ ਲਿਜਾਏ ਜਾਂਦੇ, ਤਾਂ ਫਿਰ ਜ਼ਾਹਰਾ ਜਿਹੀ ਗੱਲ ਹੈ ਕਿ ਇੱਕ ਕਾਨੂੰਨੀ ਲੜਾਈ ਦਾ ਹੋਰ ਮੋਰਚਾ ਖੁੱਲੇਗਾ, ਜਿਹਦੇ 'ਚ ਲੀਗਲ ਟੀਮ ਜਿਹੜੀ ਹੈ ਕਾਨੂੰਨੀ ਤੌਰ ਤੇ ਚਾਰਾਜੋਈ ਕਰੇਗੀ, ਇਸ ਵਾਸਤੇ ਕਿ ਜੋ ਸਹੁੰ ਚੁੱਕਣ ਦਾ ਇੱਕ ਅਧਿਕਾਰ ਹੈ ਉਸ ਅਧਿਕਾਰ ਨੂੰ ਯਕੀਨੀ ਬਣਾਇਆ ਜਾਵੇ।
ਹੂੰ ਬਿਲਕੁਲ। ਹੂੰ
ਜੀ ਲਓ, ਤੁਸੀਂ ਕੋਈ ਸਵਾਲ ਹੈ ਤਾਂ ਦੱਸੋ।
ਜੀ। ਪ੍ਰੇਮ ਸਿੰਘ ਚੰਦੂ ਮਾਜਰਾ ਦਾ ਇੱਕ ਬਿਆਨ ਆਇਆ, ਉਹ ਵੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਹੱਕ ਦੇ ਵਿੱਚ ਨੇ।
ਜੀ
ਇਹ ਬਿਆਨ ਵੀ ਤੁਸੀਂ ਇਹਨੂੰ ਪੁਖਤਾ ਕਰੋ ਥੋੜ੍ਹਾ ਜਿਹਾ।
ਜੀ।
ਕਮੈਂਟ ਮੈਂ ਲੈ ਰਿਹਾ ਨਾਲ ਨਾਲ। ਇੱਕ ਵੀਰ ਦਾ ਕਮੈਂਟ ਇਹ ਵੀ ਸੀ ਚੰਦੂ ਮਾਜਰਾ ਦੇ ਬਿਆਨ ਵਾਲਾ, ਉਹ ਆਪਾਂ ਪੜ੍ਹ ਲਿਆ ਸੀ।
ਜੀ ਨਹੀਂ, ਦੇਖੋ ਜਿਹੜਾ ਤੇ ਇਸ ਵੇਲੇ ਪ੍ਰੇਮ ਸਿੰਘ ਚੰਦੂ ਮਾਜਰੇ ਦੀ ਬਿਆਨ ਦੀ ਕਹਾਣੀ ਹੈ, ਮੈਂ ਉਹਦੇ ਤੇ ਬਾਅਦ ਚ ਆਉਣਾ।
ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਅੱਗੇ ਹੋਏਗਾ ਕੀ?
ਜੀ।
ਸ਼ਾਇਦ ਤੁਸੀਂ ਇਸ ਚੀਜ਼ ਨੂੰ ਸਕਿਪ ਕਰ ਰਹੇ ਹੋ ਕਿ ਅੱਗੇ ਕੀ ਹੋਏਗਾ।
ਜੀ।
ਇੱਕ ਸਵਾਲ ਬਣਦਾ ਹੈ ਕਿ ਬਿਲਕੁਲ ਅੱਗੇ ਕੀ ਹੋਏਗਾ।
ਇਹ ਸਵਾਲ ਮੇਰੇ ਕੋਲ ਸੀ, ਮੈਂ ਬਾਅਦ 'ਚ ਪੁੱਛਣਾ ਚਾਹੁੰਦਾ ਸੀ ਤੁਹਾਡੇ ਤੋਂ।
ਤਾਂ ਅੱਗੇ ਕੀ ਦਾ ਮਤਲਬ ਇਹੋ ਆ ਕਿ ਦੇਖੋ, ਮਸਲਾ ਜਿਹੜਾ ਉਹ ਇਹ ਆ ਕਿ ਪੰਜਾਬ ਸਰਕਾਰ ਨੇ ਹੁਣ ਕਹਿਣਾ ਕਿ ਕੇਂਦਰ ਦਾ ਕੰਮ ਆ, ਕੇਂਦਰ ਨੇ ਕਹਿਣਾ ਪੰਜਾਬ ਦਾ ਕੰਮ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਸ਼ੁਰੂ 'ਚ ਤੇ ਹੋ ਗਏ ਸਨ ਗੈਰ ਸਰਗਰਮ।
ਜੀ। ਅੱਛਾ।
ਜਦੋਂ ਸਖਤਾਈ ਹੋਈ ਆ, ਸਾਰੇ ਮਤਲਬ ਕਿ ਚੁੱਪ ਕਰਕੇ ਬੈਠ ਗਏ ਸੀ।
ਹੂੰ।
ਪਰ ਹੁਣ ਮਾਹੌਲ ਬਦਲਿਆ ਹੈ।
ਜੀ।
ਇਸ ਬਦਲੇ ਮਾਹੌਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਇੱਕ ਬਹੁਤ ਵੱਡਾ ਸਮਰਥਨ ਹੈ।
ਜੀ ਬਿਲਕੁਲ।
ਉਹ ਜੇ ਡਾਢਾ ਹੁੰਦਾ ਜਾਂਦਾ ਹੈ, ਉਹ ਵੱਧਦਾ ਜਾਂਦਾ ਹੈ, ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਿਹੜੀ ਹੈ, ਰੂਲਿੰਗ ਧਿਰ ਆ ਜਿਹੜੀ, ਉਹ ਅੰਡਰ ਪ੍ਰੈਸ਼ਰ ਹੁੰਦੀ ਜਾਏਗੀ, ਹੁੰਦੀ ਜਾਏਗੀ।
ਹੂੰ। ਜੀ। ਬਿਲਕੁਲ।
ਤਾਂ ਉਹ ਸਿੱਧੇ ਤੌਰ ਤੇ ਫਿਰ ਇਹ ਕਹਿਣ ਤੋਂ ਬਚੇਗੀ ਕਿ ਹਾਂਜੀ, ਸ਼ੁਰੂਆਤ ਤੇ ਸਾਡੇ ਤੋਂ ਹੁੰਦੀ ਹੈ, SHO ਤੋਂ ਹੁੰਦੀ ਹੈ, ਡੀਐਮ ਤੋਂ ਹੁੰਦੀ ਹੈ, ਯਾਨੀ ਇਹ ਪੱਲਾ ਝਾੜਨਗੇ ਤੇ ਜ਼ਿੰਮੇਵਾਰੀ ਸੁੱਟਣਗੇ ਭਾਜਪਾ ਤੇ।
ਹੂੰ। ਜੀ। ਹੂੰ।
ਤੇ ਦੂਜੀ ਗੱਲ ਇਹ ਆ ਕਿ ਭਾਜਪਾ ਵਾਲੇ ਜਿਹੜੇ ਰਵਨੀਤ ਬਿੱਟੂ ਵਰਗੇ ਕਹਿੰਦੇ ਆ ਕਿ ਮੈਂ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਨੂੰ ਮਿਲਾਂਗਾ ਜੇ ਉਹ ਮਿਲਣਾ ਚਾਹਣ, ਤਾਂ ਫਿਰ ਉਹ ਕਹਿਣਗੇ ਕਿ ਨਹੀਂ ਨਹੀਂ ਜੀ, ਦੇਖੋ ਗੱਲ ਇਹ ਆ ਕਿ ਕੇਂਦਰ ਨੇ ਤਾਂ ਬਾਈ ਹੁਣ ਤਸਦੀਕ ਕਰਨਾ ਹੀ ਹੁੰਦਾ ਆ, ਕੇਂਦਰ ਦਾ ਬਈ ਇਹ ਰੋਲ ਆ ਕਿ ਬਈ ਜੋ ਭੇਜੀ ਇਹਨਾਂ ਨੇ ਫਾਈਲ ਉਹਦੇ ਤੇ ਸਾਈਨ ਕਰੋ, ਵਗੈਰਾ ਵਗੈਰਾ।
ਹੂੰ। ਹੂੰ।
ਮਤਲਬ ਕਿ ਉਹਨਾਂ ਨੇ ਸੁੱਟ ਸੁੱਟਣੀ ਆ ਉਹਨਾਂ ਤੇ, ਤੇ ਉਹਨਾਂ ਨੇ ਸੁੱਟ ਸੁੱਟਣੀ ਆ ਉਹਨਾਂ ਤੇ। ਇਹ ਤੇ ਹੋਇਆ ਸਿਆਸੀ ਪੈਂਤੜਾ। ਹੁਣ ਇਹਦੇ ਨਾਲ ਹੀ ਚੰਦੂ ਮਾਜਰਾ ਜੀ ਨੂੰ ਜੋੜ ਲਓ।
ਜੀ।
ਪ੍ਰੇਮ ਸਿੰਘ ਚੰਦੂ ਮਾਜਰਾ ਜੀ ਜਿਹੜੇ ਆ, ਉਹ ਇਸ ਵੇਲੇ ਅਕਾਲੀ ਦਲ ਦੀ ਲੀਡਰਸ਼ਿਪ, ਯਾਨੀ ਖਾਸ ਤੌਰ ਤੇ ਜੇ ਮੈਂ ਨਾਮ ਹੀ ਲਵਾਂ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਖਫਾ ਨੇ, ਨਾਖੁਸ਼ ਨੇ।